ਭੂੰਦੜ ਸਾਹਿਬ ਨੂੰ ਮੈਨੂੰ ਲੱਗਦਾ ਕਿੰਨੇ ਸਾਲ ਐਨਐਸਏ 'ਚ ਰੱਖਿਆ? 8 ਸਾਲ ਤੇ ਕਰੀਬ ਐਨਐਸਏ। ਬਾਦਲ ਸਾਹਿਬ ਨੂੰ 15 ਸਾਲ ਐਨਐਸਏ। ਨਾ ਭੂੰਦੜ ਸਾਹਿਬ ਨੇ ਕਿਹਾ ਹੈ 17 ਸਾਲ, ਨਾ ਬਾਦਲ ਸਾਹਿਬ ਨੇ ਕਿਤੇ ਕਿਹਾ ਮੈਨੂੰ ਛੱਡ ਦਿਓ ਐਨਐਸਏ ਜੇਲ੍ਹ ਤੋਂ। 16 ਸਾਲ। ਕਈ ਲੋਕ 1 ਸਾਲ ਬਾਅਦ ਹੀ ਕਹਿੰਦੇ ਕਿ ਕੱਢੋ ਸਾਨੂੰ ਬਾਹਰ। ਆਹ ਹੈ ਕੌਮ ਦੇ ਹੀਰੇ ਜਿਨ੍ਹਾਂ ਨੇ ਕਿਤੇ ਡਰੇ ਨਹੀਂ। 7 ਸਾਲ ਪਹਿਲੇ ਜਦੋਂ ਆਪਣੀ ਸਰਕਾਰ ਗਈ, ਉਦੋਂ ਆਪਣਾ ਬੀਜੇਪੀ ਨਾਲ ਸਮਝੌਤਾ ਸੀ। ਆਪਾਂ ਕਿਸਾਨੀ ਕਰਕੇ ਆਪਾਂ ਉਹਨਾਂ ਨੂੰ ਲੱਤ ਮਾਰੀ, ਸਮਝੌਤੇ ਨੂੰ, ਮਿਨਿਸਟਰੀ ਨੂੰ ਲੱਤ ਮਾਰੀ, ਕਿਉਂਕਿ ਅਸੀਂ akali dal ਅਸੂਲਾਂ ਦੀ ਪਾਰਟੀ ਹੈ, ਅਸੂਲ ਤੇ ਖੜਦੀ ਹੈ। ਸਾਡੇ ਵਾਸਤੇ ਸਰਕਾਰਾਂ ਬਣਾਉਣੀਆਂ, ਸਰਕਾਰਾਂ 'ਚ ਮੰਤਰੀ ਬਣਨਾ ਇੰਨਾ ਜ਼ਰੂਰੀ ਨਹੀਂ। ਆਪਣੇ ਵਾਸਤੇ ਆਪਣਾ ਪੰਜਾਬ, ਆਪਣੀ ਕੌਮ ਹੈ, ਆਪਣੀ ਕਿਸਾਨੀ ਹੈ, ਆਪਣੇ ਗਰੀਬ ਹੈ, ਆਪਣਾ ਪੰਜਾਬ ਹੈ। ਜੇ akali dal ਕੱਲੀਆਂ ਬਾਕੀ ਸਿਆਸੀ ਪਾਰਟੀਆਂ ਵਾਂਗੂ ਅਕਾਲੀ ਲੀਡਰਾਂ ਦਾ ਧਿਆਨ ਕੱਲਾ ਸਰਕਾਰ ਬਣਾਉਣਾ ਸੀ ਤੇ 103 ਸਾਲ 'ਚ ਕੱਲੇ 22-23 ਸਾਲ ਨਹੀਂ ਸਰਕਾਰ ਰਹਿਣੀ ਸੀ, ਫਿਰ ਤਾਂ ਬਹੁਤ ਸਾਲ ਰਹਿਣੀ ਸੀ। ਫਿਰ ਵੱਡੇ ਬਾਦਲ ਸਾਹਿਬ ਨੂੰ 16 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ, ਭੂੰਦੜ ਸਾਹਿਬ ਨੂੰ 8-8 10-10 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ। ਅਸੀਂ ਵੀ ਗੱਲ ਕਰ ਸਕਦੇ ਸੀ। ਭੂੰਦੜ ਸਾਹਿਬ ਨੂੰ ਮੈਨੂੰ ਲੱਗਦਾ ਕਿੰਨੇ ਸਾਲ ਐਨਐਸਏ 'ਚ ਰੱਖਿਆ? 8 ਸਾਲ ਤੇ ਕਰੀਬ ਐਨਐਸਏ। ਬਾਦਲ ਸਾਹਿਬ ਨੂੰ 15 ਸਾਲ ਐਨਐਸਏ। ਨਾ ਭੂੰਦੜ ਸਾਹਿਬ ਨੇ ਕਿਹਾ ਹੈ 17 ਸਾਲ, ਨਾ ਬਾਦਲ ਸਾਹਿਬ ਨੇ ਕਿਤੇ ਕਿਹਾ ਮੈਨੂੰ ਛੱਡ ਦਿਓ ਐਨਐਸਏ ਜੇਲ੍ਹ ਤੋਂ। ਹੈਂ, ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਜੇਲ੍ਹ ਵਾਲੇ ਕਹਿੰਦੇ ਸੁਪਰਡੈਂਟ ਕਿ ਤੁਸੀਂ ਦਰਖਾਸਤ ਦੇ ਦਿਓ ਕਿ ਅਸੀਂ ਜ਼ਮਾਨਤ ਮੈਨੂੰ ਚਾਹੀਦੀ ਹੈ ਵਿਆਹ ਵਾਸਤੇ। ਬਾਦਲ ਸਾਹਿਬ ਕਹਿੰਦੇ ਨਾ, ਮੈਂ ਵਿਆਹ ਤੇ ਨੂੰ। 16 ਸਾਲ। ਕਈ ਲੋਕ 1 ਸਾਲ ਬਾਅਦ ਹੀ ਕਹਿੰਦੇ ਕਿ ਕੱਢੋ ਸਾਨੂੰ ਬਾਹਰ। ਆਹ ਹੈ ਕੌਮ ਦੇ ਹੀਰੇ ਜਿਨ੍ਹਾਂ ਨੇ ਕਿਤੇ ਡਰੇ ਨਹੀਂ। ਕਿਹੜੀਆਂ ਜੇਲ੍ਹਾਂ ਸੀ? ਤਾਮਿਲਨਾਡੂ, ਬਾਦਲ ਸਾਹਿਬ ਕੋਇੰਬਟੂਰ 'ਚ, ਕੋਈ ਆਪਣੇ ਵੀਰ ਸੀ ਮਨੀਪੁਰ ਦੀ ਜੇਲ੍ਹ 'ਚ, ਕੋਈ ਮਹਾਰਾਸ਼ਟਰਾ ਦੀ ਜੇਲ੍ਹ 'ਚ, ਪੰਚ ਬੜੀ ਕਿਤੇ। ਆਹ ਅਕਾਲੀ ਲੀਡਰਸ਼ਿਪ ਹੈ। ਤੁਹਾਡੇ ਨਾਲ ਤੁਹਾਡੇ ਬਜ਼ੁਰਗ ਹੋਣੇ ਹੈ, ਤੁਹਾਡੇ ਬਜ਼ੁਰਗ ਜਿਹੜੇ ਬਾਦਲ ਸਾਹਿਬ ਦੇ ਨਾਲ, ਭੂੰਦੜ ਸਾਹਿਬ ਨਾਲ, akali dal ਨਾਲ ਕੋਈ ਸਾਰੇ ਮਤਲਬ ਸਾਰੇ ਪਰਿਵਾਰ ਤੁਹਾਡੇ ਬਜ਼ੁਰਗਾਂ ਦਾ ਤੁਸੀਂ ਇਤਿਹਾਸ ਦੇਖ ਲਓ, ਕੋਈ 5 ਸਾਲ ਕੱਢੀ ਹੈ ਜੇਲ੍ਹ, ਕਿਸੇ ਨੇ ਕੋਈ ਜ਼ਮਾਨਤ ਮੰਗੀ ਹੈ ਕਿ ਸਾਨੂੰ ਕੱਢੋ, ਮੰਗੀ ਹੈ ਕਿ ਨਹੀਂ? ਕਿਸੇ ਨੇ ਨਹੀਂ। ਆਪਣੀ ਕੌਮ ਦਾ ਅਸੂਲ ਹੀ ਨਹੀਂ ਹੈ ਕਿ ਸਾਨੂੰ ਕੱਢੋ। ਅਸੀਂ ਤਾਂ ਲੜਨ ਵਾਸਤੇ, ਕੌਮ ਵਾਸਤੇ ਲੜਦੇ ਹਾਂ।